ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਕਸਬਾ ਖੇਮਕਰਨ ਸ਼ਹਿਰ ਅੰਦਰ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਵੇਲੇ ਭਾਰੀ ਝਟਕਾ ਲੱਗਾ ਜਦੋਂ IT cell ਦੇ ਯੂਥ ਆਗੂ ਗੁਰਜੰਟ ਸਿੰਘ ਕਾਦੀਵਿੰਡ ਆਪਣੇ ਨਾਲ ਅਨੇਕਾਂ ਸਾਥੀਆਂ ਨੂੰ ਲੈ ਕੇ ਸਾਬਕਾ ਚੇਅਰਮੈਨ ਕੁਲਦੀਪ ਸਿੰਘ ਵਿਰਕ ਦੀ ਪ੍ਰੇਰਣਾ ਸਦਕਾ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਦੀ ਅਗਵਾਈ ਹੇਠ ਕਾਂਗਰਸ ਪਾਰਟੀ ਅੰਦਰ ਸ਼ਮੂਲੀਅਤ ਕਰ ਗਏ। ਇਸ ਮੌਕੇ ਹੋਰਾਂ ਤੋਂ ਇਲਾਵਾ ਦਵਿੰਦਰ ਸਿੰਘ ਬਲਾਕ ਪ੍ਰਧਾਨ, ਆਲਮ ਵਿਜੇ ਸਿੰਘ ਸਾਬਕਾ ਨਗਰ ਪੰਚਾਇਤ ਖੇਮਕਰਨ ਦੇ ਪ੍ਰਧਾਨ ਤੋਂ ਇਲਾਵਾ ਸਾਬਕਾ ਸਰਪੰਚ ਮੇਜਰ ਸਿੰਘ ਕਲਸ, ਸਾਬਕਾ ਸਰਪੰਚ ਪ੍ਰਤਾਪ ਸਿੰਘ ਮਾਛੀਕੇ ਤੋਂ ਇਲਾਵਾ ਬਲਾਕ ਭਿੱਖੀਵਿੰਡ ਦੇ ਪ੍ਰਧਾਨ ਤੇ ਸਾਬਕਾ ਸਰਪੰਚ ਗੁਰਮੁਖ ਸਿੰਘ ਸਾਨਪੁਰਾ, ਸਾਬਕਾ ਸਰਪੰਚ ਜੱਜਵੀਰ ਸਿੰਘ ਵਲਟੋਹਾ, ਸਾਬਕਾ ਸਰਪੰਚ ਅਰਸ਼ਪਾਲ ਸਿੰਘ, ਸਾਬਕਾ ਐਮਸੀ ਗੁਰਬੀਰ ਸਿੰਘ ਖੇੜਾ, ਸਾਬਕਾ ਐਮਸੀ ਵਰਿਆਮ ਸਿੰਘ ਸੁਖ ਮਹਿਮੂਦਪੁਰਾ, ਵਿਕਾਸ ਵਿਜ, ਕਾਲਾ ਸਿੰਘ ਭੁੱਲਰ ਆਦਿ ਇਸ ਮੌਕੇ ਹਾਜ਼ਰ ਸਨ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਸਿੰਘ ਦੇ ਗ੍ਰਹਿ ਵਿਖੇ ਅਤੇ ਮੇਰੇ ਵੀਰ ਗੁਰਜੰਟ ਸਿੰਘ ਦੀ ਗ੍ਰਹਿ ਵਿਖੇ ਪਹੁੰਚੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਸੁਖਪਾਲ ਸਿੰਘ ਜੀ ਭੁੱਲਰ ਅਤੇ ਖੇਮਕਰਨ ਸ਼ਹਿਰ ਦੇ ਜਿੰਨੇ ਵੀ ਮੋਹਤਬਰ ਸੱਜਣ ਤੇ ਪਾਸੇ ਆਸੇ ਸਾਰੇ ਪਿੰਡਾਂ ਤੋਂ ਆਏ ਸਾਰੇ ਮੋਹਤਬਰ ਸੱਜਣ, ਜੋ ਅਕਾਲੀ ਦਲ ਦੇ ਵਿੱਚ ਸੀ, ਅਕਾਲੀ ਦਲ ਨੂੰ ਛੱਡ ਕੇ ਜੋ ਕਾਂਗਰਸ ਪਾਰਟੀ ਵਿੱਚ ਜਿਹੜਾ ਉਹ ਅੱਜ ਸ਼ਾਮਲ ਹੋ ਰਹੇ ਆ, ਉਹਨਾਂ ਦੇ ਅਸੀਂ ਕਾਂਗਰਸ ਪਾਰਟੀ ਵਿੱਚ ਸਮੂਹ ਕਾਂਗਰਸ ਪਾਰਟੀ ਵੱਲੋਂ ਜੀ ਆਇਆਂ ਕਹਿੰਦੇ ਆ। ਤੇ ਪਿਛਲੇ ਸਮੇਂ ਵਿੱਚ ਜੋ ਤੁਸੀਂ ਹਾਲਾਤ ਵੇਖਿਆ, ਜੋ ਆਮ ਆਦਮੀ ਪਾਰਟੀ ਕਰ ਰਹੀ ਆ, ਉਹ ਵੀ ਆਪਾਂ ਨੂੰ ਸਾਰੇ ਜਾਣੂ ਆ। ਜੋ ਅਕਾਲੀ ਦਲ ਦਾ ਹਾਲ ਚੱਲ ਰਿਹਾ, ਉਹ ਵੀ ਤੁਹਾਨੂੰ ਪਤਾ ਵਾ। ਇਸ ਕਰਕੇ ਜਿਹੜਾ ਕਾਂਗਰਸ ਪਾਰਟੀ ਦਾ ਜਿਹੜਾ ਪਰਿਵਾਰ ਆ, ਦਿਨੋਂ ਦਿਨ ਵੱਧ ਰਿਹਾ। ਇਸੇ ਤਰ੍ਹਾਂ ਆਪਾਂ ਰਲ ਮਿਲ ਕੇ ਸਾਰੇ ਹੀ ਕਾਂਗਰਸੀ ਵਰਕਰ ਦਿਨ ਰਾਤ ਮਿਹਨਤ ਕਰਕੇ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤ ਕਰੀਏ। ਇੰਨੀਆਂ ਹੀ ਗੱਲਾਂ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ। ਹੁਣ ਮੈਂ ਦੋ ਮਿੰਟ ਲਈ ਆਪਣੇ ਆਲਮ ਆਲਮ ਜੀ ਨੂੰ ਕਹੂੰਗਾ।
ਜਿਹੜੇ ਅਕਾਲੀ ਦਲ ਤੋਂ ਇਲੈਕਸ਼ਨ ਵੀ ਲੜੇ ਨੇ, ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਨੇ। ਉਹਨਾਂ ਦੇ ਨਾਲ ਸਾਡੇ ਖੇਮਕਰਨ, ਤੁਸੀਂ ਸਾਰੇ ਮੇਰੇ ਤੋਂ ਵੱਡੇ ਛੋਟੇ ਸਾਰੇ ਬੈਠੇ ਹੋ, ਕਦੀ ਇਦਾਂ ਨਹੀਂ ਵੇਖਿਆ ਵੀ ਦੋ ਦੋ ਸਾਲ ਪਹਿਲਾਂ ਐਡੇ ਵੱਡੇ ਵੱਡੇ ਇਕੱਠ ਹੋ ਗਏ ਤੇ ਕਾਂਗਰਸ ਦੇ ਵਿੱਚ ਸ਼ਾਮਲ ਹੁੰਦੇ ਹੋਏ ਹੋਣ। ਆ ਪਹਿਲੀ ਵਾਰ ਹੋਇਆ ਮੇਰੇ ਹਿਸਾਬ ਨਾਲ। ਬਾਕੀ ਉਸੇ ਨੇਰੀ ਦੇ ਮਤਲਬ ਉਹ ਉਸੇ ਹਨੇਰੀ ਦੇ ਵਿੱਚ ਸ਼ਾਮਲ ਹੁੰਦੇ ਹੋਏ ਅੱਜ ਸਾਡੇ ਕਾਦੀਵਿੰਡ ਸਾਹਿਬ ਵੀ ਅੱਜ ਸ਼ਾਮਲ ਹੋ ਰਹੇ ਨੇ। ਇਹਨਾਂ ਨੂੰ ਜੀ ਆਇਆਂ ਆਖਣ ਵਾਸਤੇ ਭੁੱਲਰ ਸਾਹਿਬ ਇੱਥੇ ਪਹੁੰਚੇ ਨੇ।
ਤਿੰਨ ਸੌ ਦਾ ਪ੍ਰੋਗਰਾਮ ਬਣਦੇ ਬਣਦੇ ਕਾਫੀ ਸਮਾਂ ਲੱਗ ਰਿਹਾ ਸੀ। ਸੋ ਜਿਵੇਂ ਜਿਵੇਂ ਹੌਲੀ ਹੌਲੀ ਕੋਈ ਚੀਜ਼ ਬਣੇ ਤੇ ਸਗੋਂ ਜ਼ਿਆਦਾ ਵਧੀਆ ਤੇ ਜ਼ਿਆਦਾ ਸਵਾਦ ਆਉਂਦਾ। ਸੋ ਮੈਂ ਸਰਦਾਰ ਨਿਰਮਲ ਸਿੰਘ ਦਾ, ਸਾਰੇ ਪਰਿਵਾਰ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਥੋੜ੍ਹਾ ਟਾਈਮ ਤੇ ਲਾਇਆ ਪਰ ਬੜਾ ਸੋਹਣਾ ਪ੍ਰੋਗਰਾਮ ਕੀਤਾ, ਜਿਹਦੇ ਵਿੱਚ ਅੱਜ ਤਕਰੀਬਨ ਸਾਰੀ ਸਾਡੀ ਕਾਂਗਰਸ ਪਾਰਟੀ ਜਿਹੜੀ ਆ ਉਹ ਬੜੀ ਉਤਾਵਲੀ ਸੀ ਖੇਮਕਰਨ ਦੀ ਵੀ ਸਾਨੂੰ ਇੱਕ ਚੰਗਾ ਸਾਥੀ, ਸਾਡਾ ਭਰਾ, ਇੱਕ ਸਾਨੂੰ ਸਾਡਾ ਵਰਕਰ ਮਿਲ ਰਿਹਾ, ਬਿਲਕੁਲ ਇੱਕ ਮਿਲ ਰਿਹਾ ਵਾ। ਚੰਗੇ ਬੰਦੇ ਨਹੀਂ ਹੈਗੇ ਵੀ ਇਕੱਲੇ ਕਾਂਗਰਸ 'ਚ ਆ ਤੇ ਅਕਾਲੀਆਂ 'ਚ ਨਹੀਂ ਹੈਗੇ ਜਾਂ ਹੋਰ ਪਾਰਟੀਆਂ, ਉਹਨਾਂ ਕੋਈ ਵਿਚਾਰਧਾਰਾ, ਕੋਈ ਮਤਭੇਦ ਹਰ ਕਿਸੇ ਦਾ ਹੁੰਦਾ। ਔਰ ਜਿਹੜਾ ਵੀ ਚੰਗਾ ਬੰਦਾ ਚੰਗੇ ਕੰਮ ਕਰਦਾ, ਚਾਹੇ ਉਹ ਕਿਸੇ ਪਾਰਟੀ 'ਚ ਵੀ ਹੈ, ਭਾਵੇਂ ਆਪਣੀ ਉਹ ਮੁੱਖ ਵਿਰੋਧੀ ਪਾਰਟੀ ਵੀ ਹੋਵੇ, ਤੇ ਉਹਦੀ ਤਾਰੀਫ ਜ਼ਰੂਰ ਕਰਨੀ ਚਾਹੀਦੀ ਵੀ ਫਲਾਣਾ ਸਿੰਘ ਜਿਹੜਾ ਵਾ ਉਹ ਪੰਛੀ ਕਿਸੇ ਦੀ ਬਾਂਹ ਫੜਦਾ, ਕਿਸੇ ਦੇ ਉਹ ਕੰਮ ਕਰਦਾ। ਸੋ ਉਹਦੀ ਤਾਰੀਫ ਜਿਹੜੀ ਜ਼ਰੂਰ ਕਰਨੀ ਚਾਹੀਦੀ ਆ। ਔਰ ਮੈਨੂੰ ਹਮੇਸ਼ਾ ਹੀ ਇਸ ਗੱਲ ਦਾ ਬੜਾ ਫਖਰ ਹੋਇਆ ਵੀ ਜਿਹੜੀ ਸਾਡੀ ਸਾਰੀ ਖੇਮਕਰਨ ਦੇ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਆ, ਚਾਹੇ ਨੰਬਰਦਾਰ ਜੀ ਆ, ਵਿਰਕ ਸਾਹਿਬ ਆ, ਦਿਲਬਾਗ ਆ, ਕਿਸੇ ਗੱਲੋਂ ਹਟਦਾ। ਤੁਹਾਡੇ ਸਾਰਿਆਂ ਨਾਲ ਉਹਨਾਂ ਦਾ ਹਮੇਸ਼ਾ ਹੀ ਇਹ ਕਹਿਣਾ ਹੈ ਵੀ ਸਾਡਾ ਚਾਹੇ ਬੜਾ ਪਿਆਰ ਸੀ, ਬੜੀ ਨੇੜਤਾ ਸੀ, ਬੜੀਆਂ ਸਾਂਝਾਂ ਸੀ, ਦੁੱਖ ਸੁੱਖ ਦੀ ਸਾਂਝ ਸੀ, ਭਾਈ ਵਾਲੀ, ਪਰ ਜਦੋਂ ਵੋਟ ਦੀ ਗੱਲ ਆਉਂਦੀ ਤੇ ਉਦੋਂ ਗੁਰਜੰਟ ਸਿੰਘ ਜਿਹੜਾ ਹੈ ਨਾ ਨੰਗਾ ਚਿੱਟਾ ਹੋ ਕੇ ਆਪਦੇ ਬੂਥ ਤੇ ਤੇ ਆਪਦੀ ਪਾਰਟੀ ਦੀ ਚੜ੍ਹਦੀ ਕਲਾ ਕਰਦਾ ਸੀ। ਕਿਸੇ ਗੱਲੋਂ ਵੀ ਸਾਨੂੰ ਕਿਤੇ ਸਾਹ ਜਾਂ ਰਾਹ ਨਹੀਂ ਦਿੰਦਾ। ਤੇ ਮੇਰੇ ਕਹਿਣ ਦਾ ਭਾਵ ਵੀ ਕੋਈ ਦੋ ਵਾਲਾ ਨਹੀਂ, ਖਰਾ ਬੰਦਾ ਸੀ ਔਰ ਆਪਦੀ ਪਾਰਟੀ ਦੀ ਚੜ੍ਹਦੀ ਕਲਾ ਮੰਗਣ ਵਾਲਾ ਬੰਦਾ ਸੀ। ਸੋ ਮੈਂ ਆਸ ਕਰਦਾ ਵੀ ਅਗਾਂਹ ਆਉਣ ਵਾਲੇ ਟਾਈਮ ਦੇ ਵਿੱਚ ਜੇ ਤੁਸੀਂ ਚੰਗੇ ਕੰਮ ਕਰੋਗੇ ਤੇ ਤੁਹਾਡੇ ਸੋ ਬੋਲਣਾ ਕਰਨਾ ਜਿਹੜਾ ਵਾ, ਦੋ ਪ੍ਰਧਾਨਾਂ ਨੂੰ ਵੀ ਸਾਡਿਆਂ ਨੂੰ ਇਸ ਚੀਜ਼ ਦੀ ਮੁਬਾਰਕਬਾਦ ਹੈ ਵੀ ਇਹ ਤਗੜੇ ਹੋ ਕੇ ਲੱਗੇ ਆ। ਇਹਨਾਂ ਨੇ ਹੁਣ ਪਹਿਲਾਂ ਨਾਲੋਂ ਹੋਰ ਜ਼ਿਆਦਾ ਕਮਰ ਕੱਸਾ ਖਿੱਚਿਆ ਵਾ। ਸੋ ਸਰਪੰਚ ਨੂੰ ਵੀ, ਸਾਡੇ ਸਰਦਾਰ ਮੇਜਰ ਸਿੰਘ ਨੂੰ ਵੀ, ਜਿਹੜਾ ਜਿਹਨੂੰ ਮੰਡਲ ਪ੍ਰਧਾਨ ਜਿਹੜਾ ਬਣਾਇਆ ਪਾਰਟੀ ਨੇ, ਵੜਿੰਗ ਸਾਹਿਬ ਨੇ, ਇਹਦੇ ਕੋਲ ਦੋਵੇਂ ਸਾਡੇ ਜ਼ੋਨ ਆ ਜਾਂਦੇ ਆ, ਸਾਰਾ ਮਾਛੀਕੇ ਵਾਲਾ ਵੀ ਤੇ ਆ ਵੀ, ਤੇ ਇਹਨਾਂ ਨੂੰ ਥੋੜ੍ਹਾ ਹੋਰ ਸਰਗਰਮ ਕਰਨਾ ਵੀ ਥੋੜ੍ਹਾ ਤਗੜੇ ਹੋ ਕੇ ਅੱਗੇ ਲੱਗੋ। ਸੋ ਬੜਾ ਖੁਸ਼ੀ ਵਾਲਾ ਦਿਨ ਆ, ਬੜਾ ਵਧੀਆ ਦਿਨ ਅੱਜ ਚੜ੍ਹਿਆ। ਸੋ ਜਿਵੇਂ ਉਹ ਢੋਲ ਢੁੱਕਦੇ ਢੁੱਕਦੇ ਅੱਜ ਦਾ ਦਿਨ ਹੀ ਮੁਕੱਰਰ ਹੋਣਾ ਸੀ। ਸੋ ਵਧੀਆ ਇੱਕ ਆਪਣੀ ਪਰਿਵਾਰ ਦੇ ਵਿੱਚ ਕਾਂਗਰਸ ਪਾਰਟੀ 'ਚ ਇਜ਼ਾਫਾ ਹੋਇਆ ਔਰ ਆਸ ਕਰਦੇ ਆ ਵੀ ਗਾਂਹ ਵੀ ਹੋਰ ਵੀ ਜਿਹੜੇ ਗੁਰਜੰਟ ਸਿੰਘ ਦੇ ਸਾਥੀ ਆ, ਹੋਰ ਵੀ ਪਰਿਵਾਰ ਜਿਹੜੇ, ਉਹਨਾਂ ਨੂੰ ਹੌਲੀ ਹੌਲੀ ਆਪਾਂ ਪ੍ਰੇਰਿਤ ਨਾਲ ਕਰਕੇ ਲੈ ਕੇ ਆਈਏ। ਗੁਰੂ ਮਹਾਰਾਜ ਗਿਆ ਮਤਲਬ ਇਹ ਬਹਾਦਰੀ ਵਾਲੀ ਕੋਈ ਗੱਲ ਨਹੀਂ, ਇਹ ਤੋਂ ਤੇ ਨਮੋਸ਼ੀ ਵਾਲੀ ਤੇ ਮਾੜੀ ਗੱਲ ਹੀ ਕੋਈ ਨਹੀਂ ਹੋ ਸਕਦੀ ਵੀ ਇਕੱਲੇ ਦਾ ਦੱਸ ਮੈਂ ਤੇਰੇ ਦਾ ਕੀ ਕਰਨਾ ਵਾ।
ਵੀ ਜੇ ਚਾਰ ਜਣੇ ਤੇਰੇ ਨਾਲ ਹੈਗੇ ਆ, ਤੇਰਾ ਟੌਰ ਤੇਰਾ ਸ਼ਾਨ ਵੀ ਉਸ ਵਿੱਚ ਬਣਦੀ ਆ ਤੇ ਮੇਰੀ ਵੀ ਉਹ ਬਣਦੀ। ਪਾਰਟੀ ਦੇ ਪੈਣੀਆਂ ਤੇ ਵੋਟਾਂ ਤੇ ਵੋਟਾਂ ਦੇ ਬੰਦਿਆਂ ਨੇ ਪਾਉਣੀਆਂ। ਹੁਣ ਜੇ ਸਾਡਾ ਬਹਿੜਵਾਲੋਂ ਰਾਜਾ ਆਇਆ ਤੇ ਜੇ ਰਾਜੇ ਦੀਆਂ ਵੋਟਾਂ ਬਹਿੜਵਾਲ ਦੀਆਂ ਬਹਿੜਵਾਲ ਚ ਪਾਉਣੀਆਂ, ਨਰੇਸ਼ ਨੇ ਤੇ ਆ ਕੇ ਪਾਉਣੀ ਚੀਮੇ ਤੇ ਨਾ ਸਾਡੇ ਨੰਬਰਦਾਰ ਨੇ ਪਾ ਦੇਣੀਆਂ ਲਾਖਾਂ ਵਾਲੇ। ਸੋ ਜੇ ਇਹ ਆਪਦੇ ਪਿੰਡ ਉੱਥੇ ਜੋੜੂਗਾ ਤੇ ਕਰੂ ਫੇਰ ਹੀ ਇਹ ਗੱਲ ਕਰੂ। ਹੁਣ ਆਪਾਂ ਕਹਿੰਦੇ ਵੀ ਬੜੀ ਹਨੇਰੀ ਆਈ, ਸਾਰਾ ਕੁਝ ਹੋਇਆ, ਤੇ ਜਦੋਂ ਗੱਲ ਕਰੀਦੀ ਪ੍ਰਤਾਪ ਸਿੰਘ ਉਹ ਗੱਲ ਕਰਦਾ ਮਾਸੀ ਵਾਲਾ, ਮੈਂ ਵਧਾ ਕੇ ਬੈਠਾ। ਸੋ ਮਿਸਾਲ ਜਿਹੜੀ ਹੈ ਉਹ ਆਪਾਂ ਨੂੰ ਪਿੰਡ ਪਿੰਡ ਚੋਂ ਮਿਲਦੀ ਹੈ। ਜਿਹੜਾ ਮਿਹਨਤ ਕਰੂਗਾ, ਜਦੋਂ ਮੌਕਾ ਆਉਂਦਾ ਉਹ ਦੁੱਖ ਸੁੱਖ ਦੇ ਵਿੱਚ ਕੋਈ ਸ਼ਾਮਲ ਹੋਊਗਾ, ਕਿਸੇ ਗਰੀਬ ਦਾ ਕੋਈ ਕੋਈ ਗਲੀ ਕੋਠਾ ਨਾਲਾ ਨਾਲੀ ਬਣਾਊਗਾ ਤੇ ਫੇਰ ਹੀ ਕੋਈ ਆਪਣਾ ਭੈਣ ਭਰਾ ਨਾਲ ਜੁੜੂ। ਤੇ ਹਾਲਾਤ ਵੇਖ ਲਓ ਕੀ ਹੋਏ ਨੇ ਪਏ। ਸਰਕਾਰ ਦਾ ਪਹਿਲਾ ਕੰਮ ਹੈ ਵੀ ਲੋਕਾਂ ਦੀ ਜਾਨ ਤੇ ਮਾਲ ਦੀ ਰਾਖੀ ਕਰਨਾ। ਤੇ ਮੈਨੂੰ ਨਹੀਂ ਲੱਗਦਾ ਕੋਈ ਘਰ, ਕੋਈ ਬਾਜ਼ਾਰ, ਅੱਡੇ 'ਚ ਕੋਈ ਬਚਿਆ ਹੋਣਾ ਜਿਹਨੂੰ ਅੱਜ ਕੱਲ੍ਹ ਜਿਹੜਾ ਟੈਲੀਫੋਨ ਵਾਲਾ ਦੌਰ ਚੱਲਿਆ ਉਹਦਾ ਕਿਸੇ ਨੂੰ ਨਹੀਂ ਕੋਈ ਸੇਕ ਲੱਗਾ। ਹੈ ਗੱਲ ਸਹੀ ਕਿ ਗਲਤ? ਮੈਂ ਕੋਈ ਬਾਹਰਲੀਆਂ ਗੱਲਾਂ ਤੇ ਕਰਦਾ, ਮੈਂ ਤਾਂ ਰੋਜ਼ ਦੀਆਂ ਜਿਹੜੀਆਂ ਜ਼ਿੰਦਗੀ ਦੀਆਂ ਆਪਣੀਆਂ ਰੋਜ਼ ਦੀਆਂ ਦਿਨ ਦੀਆਂ ਗੱਲਾਂ ਆਪਾਂ ਉਹ ਗੱਲਾਂ ਕਰਨ ਦਾ ਵੀ ਮਾਹੌਲ ਕੀ ਬਣਿਆ ਪਿਆ। ਤੇ ਜੇ ਥਾਣੇ ਜਾਂਦਾ ਉੱਥੇ ਕੋਈ ਕਹਿੰਦਾ ਵੀ ਸਾਨੂੰ ਆਹ ਫਲਾਣੀ ਗੱਲ ਹੋ ਗਈ, ਤੇ ਉਹ ਕਹਿੰਦੇ ਯਾਰ ਵਿੱਚ ਕੋਈ ਬੰਦਾ ਪਾ ਗਿਆ ਤਾਂ ਆਪਸ 'ਚ ਆਪਦਾ ਨਿਬੇੜ ਨਿਬੜ ਲਓ, ਅਸੀਂ ਕਰੀਏ। ਕਿਉਂਕਿ ਅਫਸਰਾਂ ਨੂੰ ਥੱਲੇ ਤੋਂ ਲੈ ਕੇ ਉੱਤੇ ਤੱਕ ਇਹ ਨਹੀਂ ਸਮਝ ਲੱਗਣ ਡਈ ਕਿ ਅਸੀਂ ਮੁੱਖ ਮੰਤਰੀ ਦੀ ਮੰਨਣੀ ਹੈ ਕਿ ਦਿੱਲੀ ਵਾਲੇ ਦੀ ਸੁਣਨੀ। ਤਿੰਨ ਚਾਰ ਦੇ ਮੁੱਖ ਮੰਤਰੀ ਬਣ ਕੇ ਤੁਰੇ ਫਿਰਦੇ, ਚਾਹੇ ਉਹ ਕੇਜਰੀਵਾਲ ਆਇਆ, ਸਿਸੋਦੀਆ ਆਇਆ, ਭਗਵੰਤ ਮਾਨ ਆਇਆ, ਪਤਾ ਨਹੀਂ ਕਿਹੜਾ ਕਿਹੜਾ ਆਇਆ, ਤੇ ਸਾਰੇ ਅਫਸਰਸ਼ਾਹੀ ਸਾਰਾ ਜਿਹੜਾ ਉਹਦੇ ਮਗਰ ਹਰਲ ਕਰਦਾ ਫਿਰਦਾ ਤੇ ਲੋਕਾਂ ਦੀ ਸੁਣਵਾਈ ਕਿਹੜਾ ਕਰੂ, ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਿਹੜਾ ਕਰੂ? ਸੋ ਇਸ ਤਰੀਕੇ ਦੇ ਹਾਲਾਤ ਬਣੇ ਆ ਜਿਹਦੇ ਵਿੱਚ ਸਾਰੇ ਵਰਗ, ਸਾਰੇ ਜਾਣੇ ਜਿਹੜੇ ਆ ਉਹ ਦੁਖੀ ਹੋਏ ਬੈਠੇ ਆ ਔਰ ਆਪਣਾ ਬਚਾਅ ਇਸੇ 'ਚ ਆ। ਅੱਜ ਬਹੁਤ ਹੀ ਵਧੀਆ ਦਿਨ ਹੈ ਵੀ ਸਾਰੇ ਸਾਡੇ ਅਕਾਲੀ ਦਲ ਦੇ ਜਿਹੜੇ ਵਰਕਰ ਸਾਡੇ ਗੁਰਜੰਟ ਤੋਂ, ਸਰਦਾਰ ਸਿੰਘ ਤੋਂ, ਸਾਰੇ ਆਪਦੇ ਸਾਥੀਆਂ ਨੂੰ ਲੈ ਕੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਰਹੇ ਆ। ਸਾਰਿਆਂ ਨੂੰ ਜੀ ਆਇਆਂ ਆਖਦੇ, ਧੰਨਵਾਦ ਕਰਦੇ।
ਕਿਹੋ ਜਿਹਾ ਮਾਹੌਲ ਬਣ ਰਿਹਾ ਜੀ ਹਲਕੇ ਦੇ ਵਿੱਚ?
ਦੇਖੋ, ਗੁਰੂ ਮਹਾਰਾਜ ਦੀ ਬੜੀ ਕਿਰਪਾ ਹੋ ਰਹੀ ਆ ਵੀ ਜਿਹੜੇ ਲੋਕ ਜਿਹੜੇ ਬਹੁਤ ਵੱਡੀ ਗਿਣਤੀ 'ਚ ਬਦਲਾਅ ਦੇ ਨਾਂ ਨੂੰ ਕਾਂਗਰਸ ਨੂੰ ਛੱਡ ਕੇ ਤੇ ਉਹਦੇ ਵਿੱਚ ਆਪਣੇ ਝਾੜੂ 'ਚ ਗਏ ਸੀ, ਉਹ ਸਾਰੇ ਹੀ ਅੱਜ ਇਸ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ, ਝੂਠੇ ਲਾਰਿਆਂ ਔਰ ਡਰਾਮਿਆਂ ਤੋਂ ਦੁਖੀ ਹੋ ਕੇ ਲੋਕ ਅੱਜ ਜਿਹੜੇ ਮੁੜ ਰਹੇ ਆ। ਔਰ ਉਹਨਾਂ ਦੇ ਨਾਲ ਨਾਲ ਜਿਹੜੇ ਪੱਕੇ ਜਿਹੜੇ ਟਕਸਾਲੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਜਿਹੜੇ ਜੁੜੇ ਸੀ ਬੜੇ ਲੰਮੇ ਸਮੇਂ ਤੋਂ, ਉਹ ਵੀ ਅਕਾਲੀ ਦਲ ਦੀ ਜਿਹੜੀ ਮਾੜੀਆਂ ਨੀਤੀਆਂ, ਜਿਹੜਾ ਦਸ ਸਾਲ ਦਾ ਉਹਨਾਂ ਦਾ ਰਾਜ ਰਿਹਾ, ਉਹਦੇ ਵਿੱਚ ਜਿਹੜੀ ਉਸ ਗਿਰਾਵਟ ਨੂੰ, ਉਸ ਜਿੱਥੇ ਨਸ਼ਿਆਂ ਦਾ ਤੇ ਗੁੰਡਾਗਰਦੀ ਦਾ ਜਿੱਥੇ ਕੰਮ ਚੱਲਦਾ ਰਿਹਾ, ਉਸ ਚੀਜ਼ ਤੋਂ ਦੁਖੀ ਹੋ ਕੇ ਜਿਹੜੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਡੀ ਗਿਣਤੀ ਦੇ ਵਿੱਚ ਉਹ ਵੀ ਕਾਂਗਰਸ ਵਿੱਚ ਸ਼ਾਮਲ ਹੋ ਰਹੇ।
ਮੌਜੂਦਾ ਸਰਕਾਰ ਜਿਹੜੇ ਮੁੱਦੇ ਲੈ ਕੇ ਸੱਤਾ 'ਚ ਆਈ, ਕਹਿੰਦੇ ਇਹ ਹੱਲ ਕਰ ਦਿੱਤੇ, ਦਾਅਵਿਆਂ 'ਚ ਕਾਮਯਾਬ ਹੋ ਗਏ, ਤੁਸੀਂ ਕੀ ਸਮਝਦੇ?
ਦੱਸੋ, ਸਰਕਾਰ ਦਾ ਇੱਕ ਵੀ ਜੇ ਕੋਈ ਮੁੱਦਾ ਕੋਈ ਕਾਮਯਾਬ ਹੋਇਆ ਤੇ ਨਹੀਂ ਮੰਨ ਲਿਆ। ਜਿਹੜੇ ਕਾਮਯਾਬ ਤੇ ਕੀ ਉਹਨੇ ਜਿੰਨੇ ਵੀ ਲਾਰੇ ਲੱਪੇ ਲਾਏ ਸੀ, ਜੇ ਕਿਸਾਨੀ ਦੀ ਗੱਲ ਕਰ ਲਈਏ, ਜੇ ਕਿਸਾਨੀ ਦੀ ਗੱਲ ਕਰ ਲਈਏ ਤੇ ਪਿਛਲੇ ਸਾਲ ਜਿਸ ਤਰੀਕੇ ਦੇ ਨਾਲ ਆਪਾਂ ਦੂਰ ਨਾ ਜਾਈਏ, ਖੇਮਕਰਨ ਦੀ ਮੰਡੀ ਦੇ ਵਿੱਚ ਕਿਸਾਨ ਜਿਹੜੇ ਆਪਦੀ ਫਸਲ ਨੂੰ ਲੈ ਕੇ ਰੁਲੇ ਆ, ਵੀ ਪਹਿਲੋਂ ਕਹਿੰਦਾ ਇਹ ਭਗਵੰਤ ਮਾਨ ਵੀ ਮੈਂ ਮਾਸਟਰ ਦਾ ਮੁੰਡਾ, ਆਉਂਦੇ ਤੇ ਪਹਿਲੋਂ ਇਹਨੇ ਮਾਸਟਰ ਕੁੱਟੇ ਜਿਹੜੇ ਉੱਥੇ ਧਰਨਾ ਲਾਉਂਦੇ, ਪਰ ਜਿਹੜੇ ਫਿਰ ਕਹਿੰਦਾ ਇਹ ਮੈਂ ਜੱਟ ਦਾ ਜ਼ਿਮੀਂਦਾਰ ਦਾ ਮੁੰਡਾ, ਫਿਰ ਇਹਨੇ ਜ਼ਿਮੀਂਦਾਰ ਜਿਹੜੇ ਉਹ ਕੁੱਟੇ। ਔਰ ਚਲੋ ਸਾਡਾ ਤੇ ਬਾਰਡਰ ਦੀ ਤੇ ਬੈਲਟ ਹੈ ਇੱਥੇ ਪੰਜਾਬ ਔਰ ਲੋਕਾਂ ਦੀ ਕਿਸਾਨਾਂ ਦੀ ਜ਼ਮੀਨ ਨੂੰ ਹਥਿਆਉਣ ਵਾਸਤੇ ਜਿਹੜਾ ਲੈਂਡ ਪੂਲਿੰਗ ਜਿਹੜਾ ਸਰਕਾਰ ਨਵਾਂ ਇੱਕ ਲੋਟੂ ਟੋਲਾ ਦਿੱਲੀ ਵਾਲਿਆਂ ਨੇ ਤਿਆਰ ਕੀਤਾ, ਉਹਦੇ 'ਚ ਹਜ਼ਾਰਾਂ ਕਿੱਲੇ ਅੰਮ੍ਰਿਤਸਰ ਦੀ, ਲੁਧਿਆਣੇ ਦੀ, ਜਲੰਧਰ ਦੀ ਆ, ਉਹ ਜ਼ਿਮੀਂਦਾਰਾਂ ਦੀ ਜ਼ਮੀਨ ਹੜੱਪਣ ਦੀ ਕੋਸ਼ਿਸ਼ ਦੇ ਵਿੱਚ ਆ। ਔਰ ਅਫਸਰ ਜਿਹੜੇ ਕਾਬਲ ਅਫਸਰ ਵੀ ਹੈਗੇ, ਕੋਈ ਕੰਮ ਜਾਂ ਪੰਜਾਬ ਦੀ ਬਿਹਤਰੀ ਵਾਸਤੇ ਉਹ ਕਰਨਾ ਚਾਹੁੰਦੇ ਆ, ਉਹ ਦਿਸ਼ਾਹੀਨ ਹੋਣ ਹੋਏ ਪਏ ਵੀ ਅਸੀਂ ਗੱਲ ਮੰਨਣੀ ਕਿਹਦੀ ਆ, ਕਿਉਂਕਿ ਰਾਤੀ ਮੁੱਖ ਮੰਤਰੀ ਸਾਹਿਬ ਬਿਆਨ ਕੋਈ ਦਿੰਦੇ ਔਰ ਸਵੇਰੇ ਦਿੱਲੀ ਵਾਲੇ ਜਿਹੜੇ ਆ ਉਹ ਬਾਂਹ ਮਰੋੜ ਕੇ ਤੇ ਫੈਸਲਾ ਦੂਜੇ ਬੰਨੇ ਕਰਾ ਦਿੰਦੇ।